ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੂਈ ਸਵਾਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਤੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਭਦੌੜ ਤੋਂ ਤਪੇ ਨੂੰ ਜਾਣਾ ਹੋਵੇ, ਉਸ ਰੋਡ ਦੇ ਉੱਪਰ ਪਹਿਲਾ ਪਿੰਡ ਹੀ ਆਉਂਦਾ ਬਾਈ ਨੈਣੇਵਾਲ। 5 ਕਿਲੋਮੀਟਰ ਦੀ ਦੂਰੀ ਤੇ ਭਦੌੜ ਤੋਂ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96931।
9872796931 ਹੈ ਬਾਈ ਦਾ ਕੰਟੈਕਟ ਨੰਬਰ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਜੀ ਤੀਜਾ ਸੂਆ ਸੂਈ ਵੀ ਆ, ਕਹਿਣ ਨੂੰ ਚਾਹੇ ਆਪਾਂ ਦੂਜਾ ਕਹਿ ਦਈਏ, ਤੀਜੇ ਸੂਏ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ 2 ਮਹੀਨਿਆਂ ਤੋਂ ਉੱਤੇ ਹੋ ਗਏ।
ਬੱਚਾ ਕੀ ਹੈ?
ਬੱਸੀ ਹੈ ਜੀ।
ਬੱਚੀ ਚੰਗੀ ਹੈ ਯਾਰ, ਹਨਾ?
ਹਾਂਜੀ।
2 ਕੁ ਮਹੀਨਿਆਂ ਤੋਂ ਬਾਈ ਦੱਸਦਾ ਵੀ ਉੱਤੇ ਹੋ ਗਏ। ਬੱਚਾ ਬੱਚੀ ਬੱਚੀ ਚੰਗੀ ਆ। ਦੁੱਧ ਕਿੰਨਾ ਚੋਣ ਵਾਲਾ?
14 ਲੀਟਰ ਆ ਜੀ ਨੈਟ।
ਨੈਟ? ਠੀਕ ਆ।
ਤੇ 13 ਲੀਟਰ ਅਗਲਾ ਮਿਣ ਕੇ ਲੈ ਜਾ, 14 ਲੀਟਰ।
14 ਲੀਟਰ ਕੰਡੇ ਵਾਲਾ ਹਾਜ਼ਰਾ, 13 ਲੀਟਰ ਮੰਨ ਗਿਆ ਅੱਜ, ਹਨਾ?
ਲੀਟਰ ਲਿਆ ਹੋਇਆ ਉਹਦਾ ਨਾਲ ਆਪਦਾ।
ਚਵਾਈ ਕਿਵੇਂ ਆ?
ਚਵਾਈ ਵਧੀਆ ਜੀ, ਠੰਡੀ ਸੀਲ ਆ।
ਆਰਡਰ ਬੜਾ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨੀ।
ਆਹ ਥਾਂ ਚ ਇਹਦੇ ਮਾੜਾ ਜਿਹਾ ਸਿੱਟਾ ਜ਼ਰੂਰ ਹੈਗਾ, ਮਾੜਾ ਜਿਹਾ ਹੈਗਾ।
ਸੱਟਾਂ ਮਾਰਦੀ ਆ, ਮਾੜਾ ਜਾਏਗਾ।
ਹਾਂ, ਇੱਕ ਇਹ ਸਾਈਡ ਮਾੜੀ ਜਿਹੀ ਦਿਖਾਉਂਦੀ ਆ, ਦੁੱਧ ਬਰਾਬਰ ਆ।
ਠੀਕ ਹੈ, ਦੁੱਧ ਬਰਾਬਰ ਹੈ।
ਹਾਂ, ਸਾਈਡ ਥੋੜੀ ਜਿਹੀ ਦਿਖਾਉਂਦੀ ਆ, ਦੁੱਧ ਬਰਾਬਰ ਆ।
ਸਾਈਡ ਬਈ ਪਿਛਾਂ ਤੋਂ ਕੈਮਰਾ ਮਾਰਾਂਗੇ।
ਹਾਂ,
ਹਾਂ, ਸਾਈਡ ਥੋੜੀ ਦਿਖਾਉਂਦੀ ਆ ਹੈ, ਦੁੱਧ ਬਰਾਬਰ।
ਦੁੱਧ ਬਰਾਬਰ ਆ, ਦੁੱਧ ਇੱਕੋ ਜਿਹਾ, ਮੂਹਰਲੇ ਅੱਡ ਚੋਲੇ ਅਗਲਾ ਮਗਰਲੇ ਅੱਡ ਚੋਲੇ।
ਠੀਕ ਆ।
ਹਾਂ, 14 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ।
ਆਰਡਰ ਕਮਾਲ। ਠੀਕ ਆ ਬਾਈ, ਖੋਲ ਦੇ, ਤੋੜ ਕੇ ਦਿਖਾ ਦੇ।
ਹਾਂ ਹਾਂ,
ਦੁੱਧ ਚੰਗਾ ਦੱਸਿਆ ਬਾਈ ਨੇ, ਫੈਟ ਬਹੁਤ ਚੰਗੀ ਆਉਂਦੀ ਹੈ।
ਫੈਟ ਪੂਰੀ 5.5 ਆਉਂਦੀ ਆ ਜੀ ਇਹਦੀ।
5.5 ਬਾਈ ਕਹਿੰਦਾ ਫੈਟ ਆਉਂਦੀ ਆ।
ਹਾਂ, ਗਰਮੀ ਜਮਾ ਹੀ ਨਹੀਂ ਮੰਨਦੀ।
ਗਰਮੀ ਵੀ ਬਿਲਕੁਲ ਨਹੀਂ ਮੰਨਦੀ ਹੈ ਨਾ, ਗਰਮੀ ਬਿਲਕੁਲ ਨਹੀਂ ਮੰਨਦੀ, ਗਰਮੀਆਂ ਦਾ ਤੋਹਫਾ ਬਾਈ। 14 ਬਾਈ ਕਹਿੰਦਾ 13 14 ਚਾਹੇ ਦੋ ਡੰਗ ਚੋ ਕੇ ਲੈ ਜਾਓ। ਜਿਹੜੀ ਗੱਲ ਸੀ ਬਾਈ ਨੂੰ ਦੱਸਤੀ, ਸਾਈਡ ਤੇ ਸਿੱਟੇ ਦੀ ਗੱਲ।
ਹਾਂ, ਸਾਈਡ ਦਿਖਾਉਂਦੀ ਆ, ਦੁੱਧ ਬਰਾਬਰ ਆ, ਕਿਸੇ ਚ ਇੱਕ ਥਾਂ ਧਾਰ ਦਾ ਵੀ ਨਹੀਂ ਫਰਕ।
ਬਹੁਤ ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ ਫਿਰ ਇਹਦਾ? ਜਾਇਜ਼ ਆ,
ਜਾਇਜ਼ ਜਿਹਾ ਮੁੱਲ ਬਸ ਇਹਦਾ 31,000 ਰੁਪਇਆ ਜੀ।
ਮਾਨਤਾਨ ਹੋ ਜੂ।
ਹਾਂ, ਬਸ ਮਾਣ ਤਾਣ ਕਰਦੇ।
31,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੈੜ, ਥਣ ਲੇਵਾ ਚੰਗਾ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਪਲੀ ਪਈ ਆ ਬਈ।
ਬਾਕੀ ਠੰਡੀ ਬਹੁਤ ਆ, ਲੈ ਕੋਈ ਐ ਨਹੀਂ ਵੀ ਲੱਤ ਸੜ ਮਾਰਦੀ ਆ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਨਿਆਣਾ ਪਾਉਣਾ ਪਾ ਲਾ ਹੈ।
ਲੈ ਲੈ, ਹਾਂ, ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਕੁਛ ਨਹੀਂ, ਕੋਈ ਵਾਸਤਾ ਹੀ ਨਹੀਂ।
ਠੀਕ ਆ ਬਈ, ਕੋਈ ਚੱਕਰ ਨਹੀਂ।
ਲੈ ਠੰਡੀ ਬਹੁਤ ਆ।
ਠੰਡੀ ਠੰਡੀ ਬਹੁਤ ਆ ਨਾ। ਠੀਕ ਆ ਬਾਈ, ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ ਵੀਰੇ।